ਸੈਣੀ ਬਰਾਦਰੀ ਦੀ ਸ਼ਾਨ Haryana ਦੇ ਮੁੱਖ ਮੰਤਰੀ Nayab Saini ਜੀ ਤੇ ਬਹੁਤ ਹੀ ਸਤਿਕਾਰ ਸਾਡੇ ਸੈਣੀ ਬਰਾਦਰੀ ਦੇ, ਮੈਂ ਕਹਾਂਗਾ ਪੰਜਾਬ ਦੇ ਆਗੂ ਇਕਬਾਲ ਸਿੰਘ ਲਾਲਪੁਰਾ ਜੀ ਅਤੇ ਡਾਇਸ ਤੇ ਬੈਠੇ ਬਹੁਤ ਸਾਰੇ ਹੋਰ ਮੁੱਖ ਮਹਿਮਾਨ। ਅੱਜ ਦਾ ਇਹ ਇਕੱਠ ਮੈਂ ਚਾਹੁੰਦਾ ਕਿ ਸਾਨੂੰ ਸਿੱਖਣਾ ਚਾਹੀਦਾ ਪੰਜਾਬ ਦੇ ਸੈਣੀਆਂ ਨੂੰ। ਇਹ Nayab Saini ਦੀ ਜਿੱਤ ਨਹੀਂ, Nayab Saini ਨੇ Haryana ਜਿੱਤ ਕੇ ਦਿੱਤਾ ਭਾਰਤੀ ਜਨਤਾ ਪਾਰਟੀ ਨੂੰ। ਉਹ ਕਿਉਂ ਜਿੱਤਿਆ? ਸੈਣੀ ਸਾਹਿਬ, ਤੁਹਾਡੇ 'ਚ ਬਹੁਤ ਹਲੀਮੀ ਹੈ। ਸਾਡੇ ਪੰਜਾਬ ਵਾਲੇ ਸੈਣੀ ਤਾਂ ਲੜਨ ਨੂੰ ਤਕੜੇ ਨੇ, ਇੱਕ ਦੂਜੇ ਦੀਆਂ ਟੰਗਾਂ ਖਿੱਚਣ ਨੂੰ। ਸੋ ਅੱਜ ਮੈਨੂੰ ਤਾਂ ਖੁਸ਼ੀ ਹੈ ਅੱਜ ਇਕੱਠੇ ਹੋਏ ਹੋ। ਅੱਜ ਇਹ ਮੈਂ ਸਮਝਦਾ ਕਿ ਜਾਗ ਲੱਗਿਆ। ਸਾਡਾ ਛੋਟਾ ਵੀਰ ਅਜੇ ਵੀਰ ਬਹੁਤ ਮਿਹਨਤ ਕਰਦਾ, ਮਿਹਨਤ ਕਰਨ ਦੀ ਵੀ ਲੋੜ ਹੈ, ਪਰ ਸਾਨੂੰ ਵੀ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਅੱਜ ਸੈਣੀ ਸਾਹਿਬ ਉਰੇ ਆਏ ਨੇ, ਇਹਨਾਂ ਤੋਂ ਸਿੱਖਣਾ ਕੀ ਹੈ, ਇਹਨਾਂ ਨੇ ਕਿਵੇਂ ਡਾਊਨ ਟੂ ਅਰਥ ਰਹਿ ਕੇ ਸਾਰੇ ਹਰਿਆਣੇ ਦੇ ਵਿੱਚ ਪੈਂਤੀ ਬਰਾਦਰੀਆਂ ਨੂੰ ਨਾਲ ਲਾਇਆ। ਸਾਡੇ ਲਈ ਅੱਜ ਸਭ ਤੋਂ ਪਹਿਲਾਂ ਇਹ ਕਿ ਅਸੀਂ ਸਮਾਜ ਸੈਣੀ ਸਮਾਜ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇੱਕ ਸਮਾਜ ਬਣਾਈਏ ਤੇ ਫਿਰ ਪਾਰਟੀਆਂ 'ਚ ਜਾਣਾ ਕਿਸੇ ਨੇ ਜਾਣ, ਕੋਈ ਦਿੱਕਤ ਨਹੀਂ ਹੈ। ਜਿੱਥੇ ਵੀ ਤੁਸੀਂ ਬੈਠੋ ਤਾਂ ਸੈਣੀ ਬਰਾਦਰੀ ਦੇ ਭਲਾਈ ਲਈ ਕੰਮ ਕਰ ਸਕੋ। ਸੋ ਮੈਂ ਤਾਂ ਬਹੁਤਾ ਸਮਾਂ ਨਹੀਂ ਲੈਂਦਾ, ਮੈਂ ਇੰਨੀ ਕਹਿਣਾ ਚਾਹੁੰਦਾ ਕਿ ਅੱਜ ਆਪਾਂ Nayab Saini ਜੀ ਨੂੰ ਵਧਾਈ ਦਿੰਦਾ, welcome ਵੀ ਕਰਦਾ ਤੇ ਮੈਂ ਆਸ ਵੀ ਕਰਦਾ ਜਿਹੜਾ ਤੁਸੀਂ ਇਹ ਜਾਗ ਲਾਇਆ ਨਾ, ਇਹ ਪੰਜਾਬ ਦੇ ਵਿੱਚ ਹੁਣ ਸਮਝੋ ਦਹੀਂ ਜੰਮ ਜਾਊਗਾ ਤਕੜਾ ਹੋ ਕੇ ਸੈਣੀਆਂ ਦਾ। ਔਰ ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ, ਪੰਜਾਬ ਦੇ ਸਾਡੇ, ਕਿਉਂਕਿ ਰੋਪੜ ਮੇਰਾ ਸ਼ਹਿਰ ਹੈ, ਪਿੰਡ ਵੀ ਹੈ ਤੇ ਮੈਨੂੰ ਮਾਣ ਵੀ ਹੈ, ਜੇ ਮੈਂ ਤੁਹਾਨੂੰ ਕੋਈ ਉਲਾਂਭਾ ਦੇਵਾਂ ਤਾਂ ਇਹ 'ਚ ਵੀ ਕੋਈ ਦੂਜੀ ਗੱਲ ਨਹੀਂ ਹੈ। ਆਓ ਆਪਾਂ ਅੱਗੇ ਵਧੀਏ। ਜੇ ਕੁਝ ਕਰ ਨਹੀਂ ਸਕਦੇ ਤਾਂ ਦੂਜਿਆਂ ਦੀ ਉਹ ਗੱਲ ਨਾ ਕਰੀਏ ਕਿ ਇੱਕ ਦੂਜੇ ਦਾ ਨਾਮ ਲੈ ਕੇ ਉਹਨੂੰ ਡਾਊਨ ਕਰਨ ਦੀ ਕੋਸ਼ਿਸ਼ ਕਰੀਏ। ਸੋ ਅੱਜ ਦਾ ਦਿਨ ਹੈ ਸਾਨੂੰ ਸਬਕ ਲੈਣ ਦਾ। ਮੈਂ ਨਾਅਰੇ ਲਾਉਂਗਾ ਦੋ ਤਿੰਨ, ਜਵਾਬ ਦੇਣੇ ਆ ਸੈਣੀ ਸਾਹਿਬ ਨੂੰ ਪਤਾ ਲੱਗ ਜੇ। ਇੱਕ ਤਾਂ ਅੱਜ ਸੈਣੀ ਬਰਾਦਰੀ ਦਾ ਇਨ- ਇਨਕਲਾਬ ਹੈ ਇਹ। ਇਨਕਲਾਬ, ਇਨਕਲਾਬ, Nayab Saini, ਸੈਣੀ ਸਮਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।